ਦੋਸਤੋ, ਪੰਜਾਬ ਦੇ ਬਹੁਤ ਹਾਲਾਤ ਮਾੜੇ ਹੋ ਚੁੱਕੇ ਆ ਜੀ ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਇੱਕ ਪ੍ਰਵਾਸੀ ਮਜ਼ਦੂਰ ਤੇ ਉਹਦੀ ਘਰਵਾਲੀ ਨੇ ਇੱਕ ਪੰਜਾਬੀ ਨੂੰ ਬੇਰਹਿਮੀ ਨਾਲ ਮਾਰਿਆ ਹੈ ਤੇ ਉਹਦਾ ਕਹਿ ਸਕਦੇ ਆ ਆਪਾਂ ਕਤਲ ਕੀਤਾ। ਕਤਲ ਕਿੱਥੇ ਕੀਤਾ ਹੈ? ਇਹ ਉਹ ਮੋਟਰ ਹੈ ਜਿੱਥੇ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ। ਸੋ ਬਾਈ, ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ। ਇਹ ਕੀ ਹੋਇਆ ਹੈ, ਕਿਉਂ ਘਟਨਾ ਨੂੰ ਅੰਜਾਮ ਦਿੱਤਾ, ਪੂਰੀ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਸੋ ਸਾਰਾ ਕੁਝ ਸੱਚ ਦੱਸਾਂਗੇ। ਇੱਕ ਪੰਜਾਬੀ ਹੋਣ ਦੇ ਨਾਤੇ ਜਿਹੜੇ ਪੰਜਾਬੀ ਭਰਾ ਸਾਡੇ ਵੀਡੀਓ ਦੇਖ ਰਹੇ ਆ, ਉਹ ਵੀਡੀਓ ਨੂੰ ਸ਼ੇਅਰ ਕਰਨ, ਕਿਉਂਕਿ ਇਹ ਜਿਹੜੇ ਤੁਸੀਂ ਦੋ ਜਾਣੇ ਦੇਖ ਰਹੇ ਹੋ, ਕੈਮਰਾਮੈਨ ਵੀਰ ਨੂੰ ਬੇਨਤੀ ਹੈ ਥੋੜਾ ਜਿਹਾ ਇਹਨਾਂ ਤੇ ਫੋਕਸ ਕੀਤਾ ਜਾਵੇ। ਇਹ ਹੈਗਾ ਜੀ ਬਿਹਾਰੀ ਹੈ ਤੇ ਇਹ ਇਹਦੀ ਘਰ ਵਾਲੀ ਹੈ। ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ ਤੇ ਇਹ ਜਿਹੜੇ ਬਾਈ ਪੰਜਾਬੀ ਹੈ, ਇਹਨਾਂ ਦੇ ਭਰਾ ਨਾਲ ਇਹਨਾਂ ਨੇ ਬਹੁਤ ਹੀ ਦਰਿੰਦਗੀ ਨਾਲ ਜੋ ਉਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਆਪਾਂ ਤੁਹਾਡੀ ਪੂਰੀ ਵਿਸਤਾਰ ਦੇ ਵਿੱਚ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ, ਠੀਕ ਹੋ ਜੀ?
ਹਾਂਜੀ, ਠੀਕ ਹੈ ਜੀ।
ਇਹ ਬਾਈ, ਤੁਸੀਂ ਇਹਨਾਂ ਨੂੰ ਫੜਿਆ ਹੋਇਆ ਜੀ?
ਹਾਂਜੀ।
ਕੀ ਹੋਇਆ, ਕਿਵੇਂ ਘਟਨਾ ਨੂੰ ਅੰਜਾਮ ਦਿੱਤਾ, ਸਾਨੂੰ ਸਾਰੀ ਗੱਲ ਤੁਸੀਂ ਡਿਟੇਲ ਦੇ ਵਿੱਚ ਜ਼ਰੂਰ ਦੱਸੋ।
ਇਹਨਾਂ ਨੂੰ ਜੀ ਅਸੀਂ ਕੰਮ ਤੇ ਰੱਖਿਆ ਹੋਇਆ ਸੀਗਾ।
ਜੀ।
ਤੇ ਮੇਰੇ ਬ੍ਰਦਰ ਨਾਲ ਕੋਈ ਇਹਨਾਂ ਦੀ ਗੱਲਬਾਤ ਹੋ ਗਈ।
ਓਕੇ।
ਤੇ ਇਹਨਾਂ ਨੇ ਬੜੀ ਬੇਰਹਿਮੀ ਨਾਲ ਉਹਨੂੰ ਕਤਲ ਕਰਤਾ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਬਹੁਤ ਦਿਨ ਤੋਂ ਦੇਖ ਰਿਹਾ ਸੀ ਇਹਨਾਂ ਤੇ ਘਰੋਂ ਨਿਕਲ ਗਏ ਸੀ ਇਹ। ਇਹ ਅੱਜ ਮੈਂ ਬੜੀ ਮੁਸ਼ਕਲ ਨਾਲ ਕਾਬੂ ਕੀਤੇ।
ਸੋ ਬਾਈ, ਇਹ ਜਿਹੜੇ ਬਾਈ ਹੈ, ਇਹ ਉਹ ਮੁੰਡੇ ਦੇ ਭਰਾ ਹੈ, ਵੱਡੇ ਭਾਈ ਹੈ, ਜਿਹੜੇ ਮੁੰਡੇ ਦਾ ਇਹਨਾਂ ਨੇ ਕਤਲ ਕੀਤਾ, ਜਿਹੜੇ ਮੁੰਡੇ ਨੂੰ ਮਾਰਿਆ, ਕਿਉਂਕਿ ਇਹ ਕਾਫੀ ਦਿਨਾਂ ਤੋਂ ਭੱਜੇ ਹੋਏ ਸੀਗੇ ਤੇ ਅੱਜ ਬਾਈ ਕਹਿੰਦੇ ਇਸ ਮੋਟਰ ਤੇ ਬੈਠੇ ਸੀ ਤੇ ਕੋਈ ਗੱਲਬਾਤ ਕਰ ਰਹੇ ਸੀ। ਹੋ ਸਕਦਾ ਵੀ ਇਹ ਆਪਣੇ ਏਰੀਏ ਨੂੰ, ਆਪਣੇ ਦੇਸ਼ ਜਾਣ ਨੂੰ ਦਾ ਸੋਚਦੇ ਹੋਣ। ਬਾਕੀ ਇਹ ਬਾਈ ਨੂੰ ਪੁੱਛਾਂਗੇ। ਬਾਈ, ਕਿੰਨੇ ਦਿਨਾਂ ਤੋਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਘਟਨਾ ਨੂੰ ਕਿੰਨੇ ਦਿਨ ਹੋ ਚੁੱਕੇ ਅੱਜ?
ਅੱਜ ਤਕਰੀਬਨ ਇੱਕ ਹਫ਼ਤਾ ਹੋ ਗਿਆ ਜੀ।
ਅੱਛਾ, ਇੱਕ ਹਫ਼ਤਾ ਹੋ ਗਿਆ ਜੀ।
ਹਾਂਜੀ।
ਠੀਕ ਹੈ ਜੀ।
ਤੇ ਇਹ ਉਦੋਂ ਕਾਰਵਾਈ ਕਰਕੇ ਸਾਰੀ ਨਿਕਲ ਗਏ।
ਜੀ।
ਤੇ ਮੈਂ ਲੋਕਾਂ ਨੂੰ ਵੀ ਇਹੀ ਕਹਿਣਾ ਵੀ ਤੁਸੀਂ ਬਹੁਤ ਧਿਆਨ ਨਾਲ ਬੰਦੇ ਰੱਖਿਆ ਕਰੋ ਬਾਹਰ ਦੇ, ਆਪਣੇ ਪੰਜਾਬ 'ਚ ਬੇਰੁਜ਼ਗਾਰੀ ਚੱਲ ਰਹੀ ਆ।
ਸੋ ਬਾਈ, ਪੰਜਾਬ ਦੇ ਹਾਲਾਤ ਇੰਨੇ ਕਿ ਮਾੜੇ ਹੋ ਚੁੱਕੇ ਆ। ਇਹ ਘਟਨਾ ਇਕੱਲੀ ਇੱਥੇ ਨਹੀਂ, ਇਹ ਤੋਂ ਪਹਿਲਾਂ ਇੱਕ ਮੋਹਾਲੀ, ਆਪਾਂ ਕਹਿ ਸਕਦੇ ਹਾਂ ਸਹਾਣਾ ਸਾਹਿਬ ਕੋਲੇ ਦੋ ਭਈਆਂ ਨੇ ਦੋ ਪੰਜਾਬੀਆਂ ਦਾ ਛੁਰਾ ਮਾਰ ਕੇ ਜੋ ਕਤਲ ਕੀਤਾ, ਤੁਸੀਂ ਵੀਡੀਓ ਦੇਖ ਰਹੇ ਹੋ। ਪੰਜਾਬ ਦੇ ਹਾਲਾਤ ਬਹੁਤ ਦਿਨ ਬ ਦਿਨ ਬਹੁਤ ਖਰਾਬ ਹੁੰਦੇ ਜਾ ਰਹੇ ਆ, ਕਿਉਂਕਿ ਪੰਜਾਬ ਦੇ ਹਾਲਾਤ ਇਹੋ ਜਿਹੇ ਇੰਨੇ ਕੁ ਖਤਰਨਾਕ ਹੋ ਗਏ, ਪੰਜਾਬੀਆਂ ਨੂੰ ਪਤਾ ਨਹੀਂ ਕਿਉਂ, ਚਲੋ ਕੋਈ ਵੀ ਆ, ਉਹ ਇੰਨੀ ਕੁ ਨਫ਼ਰਤ ਕਰਦੇ ਆ ਵੀ ਪੰਜਾਬੀਆਂ ਨੂੰ ਹਰ ਬੰਦਾ ਨਫ਼ਰਤ ਜਾਂ ਮਤਲਬ ਕੌੜੀ ਅੱਖ ਨਾਲ ਦੇਖਦਾ ਹੈ। ਕਿਉਂਕਿ ਜੇ ਦੇਖਿਆ ਜਾਵੇ ਤਾਂ ਪੰਜਾਬੀ ਇੰਨੇ ਕੁ ਦਿਆਲੂ ਹੈ, ਇੰਨੇ ਕੁ ਲੋੜਵੰਦ ਦੀ ਮਦਦ ਕਰਨ ਵਾਲੇ ਬੰਦੇ ਆ, ਆਪਾਂ ਇਹ ਕਹਿ ਸਕਦੇ ਆ ਵੀ ਪੰਜਾਬੀਆਂ ਵਰਗਾ ਕੋਈ ਬੰਦਾ ਨਹੀਂ ਹੋਣਾ। ਇਹ ਬਾਈ ਜੀ, ਆਪਸ ਵਿੱਚ ਦੀ ਇਹਨਾਂ ਦਾ ਕੀ ਰਿਲੇਸ਼ਨ ਕੀ ਹੈਗੇ ਆ?
ਇਹ ਮੀਆਂ ਬੀਬੀ ਆ ਜੀ ਦੋਨੇ।
ਠੀਕ ਹੈ।
ਹਾਂਜੀ, ਪੰਜਾਬੀ ਬੋਲਦੇ ਆ, ਕਾਫੀ ਸਮੇਂ ਤੋਂ ਰਹਿ ਰਹੇ ਇੱਥੇ। ਇਹਨਾਂ ਦੀ ਬੜੀ ਅਸੀਂ ਮਦਦ ਕੀਤੀ।
ਜੀ।
ਪਰ ਇਹਨਾਂ ਨੇ ਮੇਰੇ ਭਰਾ ਨੂੰ ਕੋਈ ਪਤਾ ਨਹੀਂ ਕੀ ਇਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ ਤੇ ਇਹਨਾਂ ਨੇ ਉਹਨੂੰ ਬੜੀ ਬੇਰਹਿਮੀ ਨਾਲ ਮਾਰਤਾ।
ਠੀਕ ਹੈ। ਇਹ ਬਾਈ ਜੀ, ਜਿਹੜੀ ਮੋਟਰ ਦਿਖਾ ਰਹੇ ਹੋ, ਬਾਕੀ ਦਾ ਖੇਤ ਵਗੈਰਾ, ਇਹ ਆਪਣਾ ਜੀ?
ਇਹ ਨਹੀਂ ਜੀ, ਇਹ ਸਾਡੇ ਤੋਂ ਕਾਫੀ ਟਾਈਮ ਦੇ ਭੱਜੇ ਹੋਏ ਆ। ਮੈਨੂੰ ਲੱਗਦਾ ਕੋਈ ਇਹਨਾਂ ਨੇ ਕੋਈ ਹੋਰ ਕਾਰਵਾਈ ਕਰਨੀ ਸੀਗੀ, ਇੱਥੋਂ ਕਿਸੇ ਹੋਰ ਲਈ ਮੋਟਰ ਤੇ ਬੈਠੇ ਆ ਕੇ ਇਹ। ਤੇ ਮੈਂ ਇਹਨਾਂ ਨੂੰ ਕਾਫੀ ਦਿਨ ਤੋਂ ਲੱਭ ਰਿਹਾ ਤੇ ਅੱਜ ਮੈਂ ਵੈਸੇ ਲੰਘ ਰਿਹਾ ਸੀ, ਮੈਨੂੰ ਦਿਸ ਗਏ ਇਹ, ਸ਼ੱਕ ਪਿਆ ਇਹਨਾਂ ਤੇ।
ਠੀਕ ਹੈ ਜੀ। ਤੁਹਾਨੂੰ ਬਾਈ ਡਰ ਨਹੀਂ ਲੱਗਿਆ? ਕਿਉਂਕਿ ਇੱਕ ਕਾਤਲ ਨੂੰ ਫੜਨਾ, ਇੱਕ ਨਹੀਂ ਕਾਤਲ ਦੋ ਹੈ, ਉਹਨਾਂ ਨੂੰ ਤੁਸੀਂ ਫੜਿਆ ਹੋਇਆ ਹੈ ਤੇ ਤੁਸੀਂ ਇੱਕ ਨੌ ਦੇਖਿਆ ਜਾਵੇ ਆਮ ਤੁਸੀਂ ਇਨਸਾਨ ਹੋ, ਠੀਕ ਹੈ, ਤੁਹਾਨੂੰ ਨਹੀਂ ਡਰ ਲੱਗਿਆ ਵੀ ਮੈਨੂੰ ਮਾਰ ਸਕਦੇ ਆ ਜਾਂ ਕੁਝ ਵੀ ਕਰ ਸਕਦੇ ਆ? ਕਿਉਂਕਿ ਇੱਕ ਬੰਦੇ ਨੂੰ ਡਰ ਹੁੰਦਾ ਹੈ, ਬੰਦੇ ਦੇ ਅੰਦਰ ਡਰ ਹੋ ਜਾਂਦਾ ਜਦੋਂ ਤੁਹਾਡੇ ਭਰਾ ਦਾ ਕਤਲ ਕੀਤਾ ਹੈ, ਉਹਨੂੰ ਮਾਰਿਆ ਹੈ, ਬਹੁਤ ਬੜੀ ਬੇਰਹਿਮੀ ਨਾਲ ਮਾਰਿਆ, ਤੁਹਾਡੇ ਅੰਦਰ ਉਸ ਚੀਜ਼ ਦਾ ਡਰ ਤਾਂ ਬਣਿਆ ਹੋਣਾ ਬਾਈ?
ਨਹੀਂ ਬਾਈ ਜੀ, ਮੈਂ ਤੁਹਾਨੂੰ ਲੱਗਦਾ ਹੋਊਗਾ ਵੀ ਕਿ ਇੱਕ ਆਮ ਬੰਦਾ ਹਨਾ, ਮੈਂ ਨਾ ਵੈਸੇ ਸਿਵਲ ਚ ਆ, ਵੈਸੇ ਆਪਾਂ ਪੰਜਾਬ ਪੁਲਿਸ ਚ ਡਿਊਟੀ ਕਰਦਾ ਮੈਂ।
ਜੀ, ਓਕੇ ਜੀ।
ਲੁਧਿਆਣਾ।
ਲੁਧਿਆਣੇ।
ਹਾਂਜੀ।
ਇਹ ਲੁਧਿਆਣੇ ਪੰਜਾਬ ਪੁਲਿਸ ਦੇ ਵਿੱਚ ਬਾਈ ਜੀ ਜੌਬ ਕਰਦੇ ਆ ਜੀ, ਕਿਉਂਕਿ ਦੇਖਣ ਦੇ ਵਿੱਚ ਸਾਨੂੰ ਵੀ ਇਹ ਲੱਗੇ ਸੀਗੇ ਵੀ ਆਮ ਇਨਸਾਨ ਹੈ। ਬਾਈ ਜੀ, ਪੰਜਾਬ ਦੇ ਹਾਲਾਤ ਕਿਉਂ ਐ ਹੋ ਰਹੇ ਆ, ਕੀ ਕਾਰਨ ਬਣ ਚੁੱਕਿਆ ਜੀ?
ਬਸ ਜੀ ਆਪਣੇ 'ਚ ਹੀ ਕਮੀ ਆ ਇਹ ਜੀ।
ਜੀ।
ਆਪਾਂ ਬਾਹਰ ਦੇ ਲੋਕਾਂ ਤੇ ਜ਼ਿਆਦਾ ਵਿਸ਼ਵਾਸ ਕਰ ਲੈਂਦੇ ਆ, ਜਿਹੜੇ ਆਪਣੇ ਆਪ ਦੇ ਲੋਕ ਉਹਨਾਂ ਤੇ ਵਿਸ਼ਵਾਸ ਨਹੀਂ ਕਰਦੇ। ਮੈਂ ਲੋਕਾਂ ਨੂੰ ਵੀ ਇਹੀ ਕਹੂੰਗਾ ਵੀ ਤੁਸੀਂ ਇਹਨਾਂ ਦੇ ਪ੍ਰੋਪਰ ਆਧਾਰ ਕਾਰਡ ਵਗੈਰਾ ਚੈੱਕ ਕਰਕੇ ਪਹਿਲੀ ਗੱਲ ਰੱਖੋ ਹੀ ਨਾ ਇਹਨਾਂ ਨੂੰ ਕੰਮ ਤੇ। ਆਪਣੇ ਬਹੁਤ ਪੰਜਾਬੀ ਆ ਜਿਹੜੇ ਵਿਚਾਰੇ ਇੱਥੇ ਫਿਰਦੇ ਆ।
ਬਾਈ ਪੰਜਾਬੀ ਕਿਹੜਾ ਕੰਮ ਕਰਦੇ ਜੀ? ਦੇਖਿਆ ਜਾਵੇ ਜਿਹੜੇ ਪੰਜਾਬੀ ਹੈ ਉਹ ਨਸ਼ੇ ਦੇ ਆਦੀ ਹੋ ਚੁੱਕੇ ਆ, ਕੋਈ ਚਿੱਟਾ ਪੀਂਦਾ ਹੈ, ਕੋਈ ਹੈਰੋਇਨ ਪੀਂਦਾ ਹੈ, ਕੋਈ ਗਾਂਜੇ ਦਾ ਆਦੀ, ਕੋਈ ਕਿਸੇ ਨਸ਼ੇ ਦਾ, ਕੋਈ ਕਿਸੇ ਨਸ਼ੇ ਦਾ। ਤਾਂ ਇਹ ਦੇਖਿਆ ਜਾਵੇ ਆਹ ਜਿਹੜੇ ਪ੍ਰਵਾਸੀ ਮਜ਼ਦੂਰ ਹੈ, ਚਾਹੇ ਯੂਪੀ ਦੇ ਜਾਂ ਬਿਹਾਰ ਦੇ ਹੈ, ਇਹ ਬੰਦੇ ਮਿਹਨਤੀ ਤਾਂ ਹੈਗੇ ਆ ਨਾ?
ਨਹੀਂ ਜੀ, ਆਪਾਂ ਇਹਨਾਂ ਤੇ ਵਿਸ਼ਵਾਸ, ਹੁਣ ਆਪਾਂ ਨੂੰ ਕੀ ਪਤਾ ਇਹ ਕੀ ਕੀ ਖਾਂਦਾ ਜੀ। ਆਪਾਂ ਆਪਦੇ ਬੰਦਿਆਂ ਤੇ ਰੱਖ ਲੈਂਦੇ, ਇਹ ਨਸ਼ੇ ਕਰਦੇ, ਉਹ ਕਰਦੇ ਆ। ਨਹੀਂ, ਪਰ ਆਪਣੇ ਬੰਦੇ ਰੱਖੋ ਜੀ।
ਠੀਕ ਹੈ ਜੀ। ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਬਾਈ। ਕਹਿੰਦੇ ਵੀ ਆਪਾਂ ਇੱਕ ਜਿਹੜੇ ਪਰਿਵਾਰ ਦੀ ਗੱਲ ਸੁਣ ਲਈ ਹੈ, ਹੁਣ ਦੂਜੇ ਤਰਫੇ ਵੀ ਗੱਲ ਸੁਣਾਂਗੇ, ਕਿਉਂਕਿ ਸਾਡਾ ਹੱਕ ਹੈ, ਸਾਡਾ ਫਰਜ਼ ਬਣਦਾ ਵੀ ਅਸੀਂ ਇੱਕ ਦੀ ਦੋਨੇ ਤਰਫੇ ਜਿਹੜੇ ਦੋਨੇ ਪਾਸੇ ਵਾਲੇ ਆ, ਉਹਨਾਂ ਦੋਨਾਂ ਦੀ ਗੱਲ ਸੁਣਨੀ ਹੈ। ਕੀ ਗੱਲ ਹੋਈ ਹੈ ਵੀਰੇ?
ਬਾਈ ਜੀ, ਅਸੀਂ ਬਹੁਤ ਸਾਲਾਂ ਤੋਂ ਇਹਨਾਂ ਦੇ ਘਰ ਕੰਮ ਕਰ ਰਹੇ ਸੀ, ਮਤਲਬ ਲਾ ਲਓ ਵੀ 10 ਕੁ ਸਾਲ ਪਹਿਲਾਂ।
10 ਸਾਲਾਂ ਤੋਂ ਕੰਮ ਕਰ ਰਹੇ ਸੀ, ਠੀਕ ਹੈ।
ਹਾਂ, ਉਸ ਤੋਂ ਪਹਿਲਾਂ ਮੇਰੇ ਡੈਡੀ ਇਹਨਾਂ ਦੇ ਘਰ ਕੰਮ ਕਰਦੇ ਹੁੰਦੇ, ਉਹਦੇ ਬਾਅਦ ਚੱਲ ਸੁਰਗਵਾਸ ਤੋਂ ਬਾਅਦ ਸਾਨੂੰ ਕੰਮ ਕਰਨਾ ਪੈ ਗਿਆ। ਇਹ ਮੇਰੇ ਮਿਸਿਸ ਜੀ ਨੇ।
ਠੀਕ ਹੈ।
ਪਰ ਜਿਹੜੇ ਇਹਦੇ ਭਾਈ ਦੀ ਗੱਲ ਕਰ ਰਹੇ ਹੈਗੇ, ਉਹਨਾਂ ਦੀ ਹਮੇਸ਼ਾ ਮੇਰੇ ਘਰਦਿਆਂ ਤੇ ਅੱਖ ਰਹਿੰਦੀ ਸੀ।
ਹਾਂਜੀ।
ਘਰਦਿਆਂ ਤੇ ਅੱਖ ਰਹਿੰਦੀ ਸੀ, ਮਾੜੀ ਅੱਖ।
ਅੱਛਾ, ਇਹਨਾਂ ਦੇ ਬ੍ਰਦਰ ਦੀ।
ਹਾਂ ਹਾਂ, ਮੈਂ ਦੋ ਤਿੰਨ ਵਾਰ ਉਹਨੂੰ ਬਹੁਤ ਵਾਰ ਟੋਕਿਆ ਰੋਕਿਆ, ਪਰ ਉਹਨਾਂ ਨੇ ਆਪਣੀ ਹਮੇਸ਼ਾ ਧੌਂਸ ਜਮਾਈ।
ਅੱਛਾ ਜੀ।
ਅਸੀਂ ਇੰਨਾ ਅੱਕ ਚੁੱਕੇ ਸੀਗੇ ਵੀ ਸਾਨੂੰ ਅੱਕ ਕੇ ਉਹਦਾ ਕਤਲ ਕਰਨਾ।
ਜੀ। ਦੇਖੋ ਬਾਈ ਜੀ, ਇਹਦਾ ਕਹਿਣ ਦਾ ਮਤਲਬ ਇਹ ਹੈ, ਕਹਿੰਦਾ ਜਿਹੜੀ ਮੇਰੀ ਮਿਸਿਸ ਸੀਗੀ ਤੇ ਉਹਦੇ ਤੇ ਇਹਦਾ ਭਰਾ ਅੱਖ ਰੱਖਦਾ ਸੀਗਾ ਤੇ ਉਹਦੇ ਕਰਕੇ ਇਹ ਬੰਦਾ ਕਹਿੰਦਾ ਮੈਂ ਅਣਖ ਦੇ ਵਿੱਚ ਇਹ ਗੱਲ ਕੀਤੀ ਹੈ, ਇਹ ਕਤਲ ਕੀਤਾ। ਬਾਈ ਤੁਸੀਂ ਮੰਨਦੇ ਹੋ ਗੱਲ?
ਇਹ ਝੂਠ ਬੋਲਦਾ ਜੀ, ਮੇਰਾ ਭਰਾ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰ ਸਕਦਾ।
ਬੋਲ ਬਾਈ।
ਉਹ ਇੱਕ ਇੱਜ਼ਤਦਾਰ ਬੰਦਾ ਸੀ, ਵਿਆਹਿਆ ਵਰਿਆ ਬੰਦਾ ਸੀ।
ਜੀ।
ਇਹ ਹੁਣ
ਦੇਖੋ ਜੀ, ਵੇਖੋ ਜੀ, ਲੜਨ ਵਾਲੀ ਗੱਲ ਕੋਈ ਨਹੀਂ ਨਾ, ਤੁਸੀਂ ਲੜੋ ਨਾ ਸੋਏ ਦੀ। ਸਾਡਾ ਫਰਜ਼ ਹੈ, ਅਸੀਂ ਆਪਣਾ ਡਿਊਟੀ ਨਿਭਾ ਰਹੇ ਹਾਂ, ਤੁਸੀਂ ਆਪਣੀ ਡਿਊਟੀ ਨਿਭਾ ਰਹੇ ਹੋ। ਇਹ ਕੁੜੀ ਨਾਲ ਗੱਲਬਾਤ ਕਰਦੇ ਆ। ਕੀ ਨਾਂ ਹੈ ਤੁਹਾਡਾ ਜੀ?
ਮਨਦੀਪ ਹੈ ਜੀ।
ਅੱਛਾ, ਇਹਨਾਂ ਦਾ ਬਾਈ ਜੀ, ਪੰਜਾਬ ਦੇ ਵਿੱਚ ਆ ਕੇ ਇਹਨਾਂ ਦੇ ਜਿਵੇਂ ਪਹਿਲਾਂ ਹੁੰਦਾ ਸੀ ਸੀਮਾ ਰਾਣੀ, ਇਹ ਉਹ ਨਾਂ ਹੁੰਦਾ ਸੀਗਾ, ਤੇ ਇਹਨਾਂ ਦੇ ਨਾਂ ਪੰਜਾਬੀਆਂ ਵਾਂਗੂ ਨਾਂ ਕਿਉਂ ਰੱਖਣ ਲੱਗ ਪਏ?
ਇਹ ਬਈ ਰੱਖ ਲੈਂਦੇ ਜੀ, ਹੁਣ ਇਹ ਆਪਣੇ ਲੋਕਾਂ 'ਚ ਹੀ ਕਮੀ ਆ ਜੀ।
ਇਹ ਇੱਥੋਂ ਤੱਕ ਇੱਕ ਗੱਲ ਵੀ ਸੁਣਨ ਦੇ ਵਿੱਚ ਆਈ ਸੀ, ਉਹ ਕਿਹੜਾ ਪਿੰਡ ਸੀ ਜਿੱਥੇ ਕਹਿੰਦੇ ਇੱਕ ਭਈਆ ਸਰਪੰਚੀ ਦੇ ਵਿੱਚ ਖੜਾ ਹੋਣ ਦੀ ਸੋਚ ਰਿਹਾ ਸੀ, ਖਣੀ ਖੜਾ ਹੋ ਗਿਆ ਸੀਗਾ।
ਰੋਡੇ ਪਿੰਡ ਜੀ, ਰੋਡੇ ਪਿੰਡ।
ਰੋਡੇ, ਇਹ ਕਿੱਥੇ ਹੈ ਵੀਰੇ?
ਇਹ ਮੋਗਾ ਜ਼ਿਲ੍ਹਾ ਜੀ।
ਅੱਛਾ, ਮੋਗਾ ਜ਼ਿਲ੍ਹਾ ਦੇ ਵਿੱਚ ਕਹਿੰਦੇ ਸਰਪੰਚ ਵੀ ਹਾਂ, ਇੱਕ ਸਰਪੰਚ ਵੀ ਖੜਾ ਹੋਇਆ ਸੀਗਾ ਜੀ, ਉਹਦਾ ਨਾਂ ਸੀ ਪਿੰਡ ਆ ਰੋਡੇ, ਉੱਥੇ ਇੱਕ ਭਈਆ ਖੜਾ ਹੋਇਆ ਸੀ ਵੋਟਾਂ 'ਚ।
ਵਾਲਿਆਂ ਦੇ ਪਿੰਡ।
ਉਹ ਬਾਈ ਹੋ ਗਏ ਸੀ ਕਿ ਨਹੀਂ?
ਨਹੀਂ, ਬਣਿਆ ਨਹੀਂ ਜੀ, ਖੜ ਗਿਆ ਸੀ ਉਹ, ਲੋਕਾਂ ਨੇ ਠੱਲਤਾ ਸੀ ਉਹਨੂੰ। ਕਾਫੀ ਸਮੇਂ ਤੋਂ ਰਹਿ ਰਿਹਾ।
ਥੋੜਾ ਉੱਚੀ ਬੋਲਣਾ, ਤੁਹਾਡਾ ਨਾਮ ਕੀ ਹੈ?
ਗੁਰਪ੍ਰੀਤ ਜੀ।
ਤੁਸੀਂ ਪਹਿਲਾਂ ਮਨਦੀਪ ਕਹਿੰਦੇ ਸੀ, ਤੁਸੀਂ ਝੂਠ ਕਿਉਂ ਬੋਲ ਰਹੇ ਹੋ? ਘਬਰਾਏ ਹੋਏ ਹੋ? ਘਬਰਾਏ ਹੋਏ ਹੋ? ਹਾਂ, ਇਹਨਾਂ ਦਾ ਨਾਮ ਕੀ ਹੈ ਬਾਈ?
वैसे तो मनदीप है।
ਹਾਂ।
हम प्यार से इसे मैंडी कहते हैं।
ਅੱਛਾ, ਵੇਖੋ ਜੀ, ਇਹ ਕਹਿੰਦਾ ਨਾਂ ਇਹਦਾ ਮਨਦੀਪ ਹੈ ਵੈਸੇ, ਤੇ ਵੈਸੇ ਨਾਮ ਮੈਂਡੀ ਕਹਿੰਦੇ, ਫਿਰ ਇਹ ਕਿਉਂ ਕਹਿ ਰਹੀ ਹੈ ਮੇਰਾ ਨਾਮ ਗੁਰਪ੍ਰੀਤ ਹੈ?
ਪਤਾ ਕੀ ਗੱਲ, ਅਸੀਂ ਕਿਸੇ ਨੂੰ ਸੱਚ ਨਹੀਂ ਫਿਰ ਦੱਸ ਸਕਦੇ।
ਅੱਛਾ, ਨਹੀਂ ਨਹੀਂ, ਸੱਚ ਤਾਂ ਵੀਰੇ ਦੱਸਣਾ ਹੀ ਪੈਣਾ। ਕੀ ਗੱਲ ਹੋਈ ਹੈ? ਤੁਹਾਡਾ ਘਰ ਵਾਲਾ ਕਹਿ ਰਿਹਾ ਵੀ ਮੇਰੇ ਤੋਂ ਉਹ ਗਲਤ ਨਿਗਾਹ ਅੱਖ ਰੱਖਦਾ ਸੀਗਾ, ਇਹ ਸੱਚ ਹੈ ਜਾਂ ਝੂਠ ਹੈ?
ਸੱਚ ਹੈ ਜੀ।
ਸੱਚ ਹੈ? ਕੀ ਕੀ ਚੱਕਰ ਸੀਗਾ? ਪੂਰੀ ਗੱਲ ਦੱਸਣੀ ਹੈ ਕੈਮਰੇ ਮੂਹਰੇ ਤੇ ਪੂਰੀ ਗੱਲ ਦੱਸੋ, ਕੀ ਚੱਕਰ ਕੀ ਹੋਇਆ?
ਚੱਕਰ ਕੁਛ ਨਹੀਂ ਜੀ, ਜਦੋਂ ਘਰ ਦਾ ਕੰਮ ਕਰਦੇ ਹੁੰਦੇ ਸੀ, ਜਦੋਂ ਇਕੱਲੇ ਹੁੰਦੇ ਸੀ, ਕਦੇ ਉਹ ਬਾਂਹ ਫੜਦਾ ਸੀ, ਕਦੇ ਉਹ ਕੁਛ ਬੋਲਦਾ, ਕਦੇ ਉਹ ਕੁਛ ਬੋਲਦਾ। ਬਥੇਰੀ ਵਾਰੀ ਉਹਨੂੰ ਸਮਝਾਇਆ ਸੀ ਕਿ ਏਦਾਂ ਨਾ ਕਰ।
ਅੱਛਾ।
ਪਰ ਫਿਰ ਵੀ ਉਹ ਸਮਝਿਆ ਹੀ ਨਹੀਂ। ਫਿਰ ਹਾਰ ਕੇ ਮੈਨੂੰ ਆਪਦੇ ਘਰ ਵਾਲੇ ਨੂੰ ਦੱਸਣਾ ਹੀ ਪਿਆ।
ਇਹ ਕਹਿੰਦੀ ਜੀ, ਮਤਲਬ ਕਦੇ ਮੇਰੀ ਬਾਂਹ ਫੜਦਾ ਸੀ, ਕਦੇ ਮੈਨੂੰ ਅੱਖ ਮੜਕੇ ਕਰਦਾ ਸੀ, ਕਦੇ ਮੈਨੂੰ ਛੇੜਦਾ ਸੀ, ਕਦੇ ਮੈਨੂੰ ਮਤਲਬ ਕੁਛ ਕਹਿੰਦਾ ਸੀ ਤੇ ਕਦੇ ਮੈਨੂੰ ਕੁਛ ਕਹਿੰਦਾ ਸੀਗਾ। ਉਹਦੇ ਕਰਕੇ ਅੱਕ ਕੇ ਮੈਨੂੰ ਇਹ ਕਦਮ ਚੱਕਣਾ ਪਿਆ। ਇਹ ਗੱਲ ਬਾਈ?
ਸਹੀ ਸੱਚ ਤਾਂ ਬਾਈ ਜੀ ਇਹ ਥਾਣੇ 'ਚ ਦੱਸਣਗੇ ਹੁਣ।
ਅੱਛਾ ਜੀ।
ਅੱਜ ਮੈਂ ਫੜ ਲਏ ਆ, ਇਹਨਾਂ ਨੂੰ ਲੈ ਕੇ ਚੱਲਿਆ ਮੈਂ, ਸਜ਼ਾ ਵੀ ਦਵਾਉਂਗਾ, ਇਹਨਾਂ ਦੇ ਕੁੱਟਮਾਰ ਵੀ ਕਰਾਂਗੇ।
ਬਾਈ ਜੀ।
ਇਹ ਬਾਈ ਜੀ, ਇਹਨਾਂ ਨੂੰ ਕਿੰਨਾ ਕਿੰਨਾ ਚਿਰ ਹੋਇਆ ਤੁਹਾਡੇ ਇੱਥੇ ਰਹਿੰਦੇ ਨੂੰ? ਇਹ ਬਸ ਪਲੇ ਪਲੇ ਇੱਥੇ ਹੈ ਕਿ ਮਤਲਬ?
ਕਾਫੀ ਸਮੇਂ ਤੋਂ, ਘੱਟ ਤੋਂ ਘੱਟ 10 ਸਾਲ ਤੋਂ ਇੱਥੇ ਰਹਿ ਰਹੇ ਜੀ, ਆਪਣੇ ਘਰ ਹੀ ਕੰਮ ਕਰ ਰਹੇ ਆ।
ਜੀ, ਤੇ ਉਹ ਤੁਹਾਨੂੰ ਪੰਜਾਬ ਆਇਆਂ ਨੂੰ ਕਿੰਨੇ ਸਾਲ ਹੋ ਗਏ? ਤੁਹਾਡੀ ਉਮਰ ਕਿੰਨੀ ਹੈ?
ਮੇਰੀ 24 ਸਾਲ।
24। ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਆਇਆਂ ਨੂੰ?
ਮੈਨੂੰ ਹੋ ਗਏ 10-12 ਸਾਲ।
10-12 ਸਾਲ, ਕਿਉਂਕਿ ਇਹਨਾਂ ਦੀ ਬਾਈ ਪੰਜਾਬੀ ਹੀ ਇੰਨੀ ਵਧੀਆ ਹੈ। ਥੋੜਾ ਉੱਚੀ ਬੋਲਣਾ ਹੈ, ਪਤਾ ਲੱਗੇ ਨਾ ਆਡੀਅੰਸ ਨੂੰ, ਤੁਸੀਂ ਵੀ ਉੱਚੀ ਬੋਲਣਾ ਹੈ। ਕਿਉਂਕਿ ਥੋੜਾ ਜਿਹਾ ਨਾ ਜਿਵੇਂ ਇਹ ਪੰਜਾਬੀ ਬੋਲ ਰਹੇ ਹੈ, ਤਾਂ ਤੁਸੀਂ ਪੜ੍ਹੇ ਵੀ ਹੋ?
ਹਾਂਜੀ, ਪੜ੍ਹਿਆ।
ਕਿੱਥੇ ਪੜ੍ਹੇ ਹੋ?
ਮੈਂ ਉਰੀ ਪੰਜਾਬ ਚ।
ਪੰਜਾਬ ਹੀ ਪੜ੍ਹੇ ਹੋ ਤੁਸੀਂ? ਇਹ ਨਹੀਂ ਪੜ੍ਹੇ, ਪਰ ਇਹਨਾਂ ਦੀ ਪੰਜਾਬੀ ਬਾਈ ਬਹੁਤ ਪਿਓਰ ਹੈ, ਲੱਗ ਹੀ ਨਹੀਂ ਰਹੇ ਮਤਲਬ ਵੀ ਇਹ ਯੂਪੀ ਦੇ ਆ ਜਾਂ ਬਿਹਾਰ ਦੇ ਆ ਜਾਂ ਪ੍ਰਵਾਸੀ ਹੈ ਨਾ। ਤੇ ਤੁਸੀਂ ਬਾਈ ਇਹ ਕੰਮ ਕੀਤਾ, ਤੁਹਾਨੂੰ ਹੁਣ ਡਰ ਹੈ ਵੀ ਇਹ ਸਾਨੂੰ ਸਜ਼ਾ ਵੀ ਮਿਲੂਗੀ, ਅਸੀਂ ਬਹੁਤ ਗਲਤ ਕੰਮ ਕੀਤਾ, ਸਾਨੂੰ ਕਰਨਾ ਨਹੀਂ ਚਾਹੀਦਾ ਸੀਗਾ?
ਡਰ ਤਾਂ ਪਰ ਲੱਗਿਆ ਨਹੀਂ, ਉਦੋਂ ਨਹੀਂ ਲੱਗਿਆ, ਕਿਉਂਕਿ ਜਦੋਂ ਕੋਈ ਗਲਤ ਕਦਮ ਚੱਕਦਾ ਉਦੋਂ ਜਮਾਂ ਨਹੀਂ ਡਰ ਸੀਗਾ, ਕਿਉਂਕਿ ਉਹ ਗਲਤ ਕਦਮ ਕਰ ਰਹੇ ਸੀਗੇ। ਪਰ ਹੁਣ ਡਰ ਲੱਗ ਰਿਹਾ ਵੀ ਸਾਨੂੰ ਜੇਲ੍ਹ 'ਚ ਨਹੀਂ ਜਾਣਾ ਪੈ ਰਿਹਾ।
ਹੁਣ ਬਾਈ ਜੀ, ਤੁਸੀਂ ਤਾਂ ਪੰਜਾਬ ਪੁਲਿਸ ਦੇ ਵਿੱਚੋਂ, ਤੁਹਾਨੂੰ ਕੀ ਲੱਗਦਾ ਵੀ ਇਹਨਾਂ ਨਾਲ ਕਿਹੜਾ ਪਰਚਾ ਪਊਗਾ ਇਹਨਾਂ ਤੇ? ਠੀਕ ਹੈ ਜੀ, ਇਰਾਦਾ ਕਤਲ ਦਾ ਪਰਚਾ ਪਹਿਲਾਂ ਤਾਂ ਨਾ?
ਇਰਾਦਾ ਕਤਲ ਦਾ ਜੀ।
ਤੇ ਹੁਣ ਬਾਈ ਇਹਨਾਂ ਨੂੰ
ਬਾਈ ਜੀ, ਸਾਨੂੰ ਜੇਲ੍ਹ ਨਾ ਲੈ ਜਾਓ, ਮੈਂ ਸਾਰਾ ਕੁਝ ਸੱਚ ਦੱਸ ਦਿੰਦਾ।
ਹਾਂ, ਦੱਸ।
ਸੱਚ ਦੱਸੋ।
ਸੱਚ ਦੱਸੋ ਸਾਰਾ ਸਾਹਮਣੇ।
ਕੀ ਗੱਲ ਹੋਈ ਹੈ?
ਬੋਲੋ, ਬੋਲੋ।
ਤੁਹਾਨੂੰ ਮੈਂ ਦੱਸ ਦਿੰਦਾ। ਆਪਾਂ ਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਕੋਠੀਆਂ ਕਾਰਾਂ ਬਹੁਤ ਕੁਝ ਪੈਸਾ ਗਾ।
ਬੋਲੋ, ਬੋਲੋ।
ਜ਼ਿਮੀਂਦਾਰਾਂ ਲਵੇ ਕਿੰਨਾ ਪੈਸਾ ਗਾ। ਸਾਨੂੰ ਕੀ ਹੁੰਦਾ ਗਾ ਵੀ ਅਸੀਂ ਉੱਥੇ ਰਹੀਏ, ਪਹਿਲਾਂ ਉਹਨਾਂ ਤੇ ਵਿਸ਼ਵਾਸ ਬਣਾਉਂਦੇ ਆਂਗੇ। ਫਿਰ ਉਹਦੇ ਬਾਅਦੋਂ ਕੀ ਕਰਦੇ ਆਂਗੇ ਅਸੀਂ, ਉਹਨਾਂ ਜੋ ਵਿਸ਼ਵਾਸ ਬਣ ਜਾਂਦਾ, ਕਿਉਂਕਿ ਜਿਹੜਾ ਆਪਣਾ ਪੰਜਾਬੀ ਨੇ, ਪੰਜਾਬੀ ਲੋਕ ਤੁਹਾਡੇ ਉਰੇ ਇਹ ਬਾਹਰ ਨੂੰ ਜਾ ਰਹੇ ਨੇ ਜ਼ਿਆਦਾਤਰ, ਵੀ ਇਹ ਕੋਠੀਆਂ ਕਾਰਾਂ ਇੱਥੇ ਹੀ ਛੱਡ ਕੇ ਜਾ ਰਹੇ ਨੇਗੇ।
ਜੀ।
ਉਹਦੇ ਸਾਨੂੰ ਫਿਰ ਐਂ ਹੁੰਦਾ ਵੀ ਚਲੋ ਇਹਨਾਂ ਨੇ ਤਾਂ ਬਾਹਰ ਜਾਣਾ, ਕਬਜ਼ਾ ਤਾਂ ਅਸੀਂ ਨਹੀਂ ਕਰਨਾ ਘਰਾਂ ਕੋਠੀਆਂ ਤੇ। ਹੈਂ, ਇਹ ਅਸੀਂ ਦੇਖਿਆ ਵੀ ਇਹਦਾ ਚੱਲ ਇਹਦਾ ਡਿਊਟੀ ਤੇ ਨਾ, ਹੁਣ ਇਹ ਪੁਲਿਸ 'ਚ ਨੇ, ਪਤਾ ਹੀ ਹੈਗਾ ਆਪਾਂ ਨੂੰ ਵੀ ਵੱਡਾ ਭਾਈ।
ਬਿਲਕੁਲ।
ਜਿਹੜਾ ਛੋਟਾ ਸੀਗਾ ਉਹਨੇ ਬਾਹਰ ਦੀ ਪਲੈਨਿੰਗ ਸੀ।
ਅੱਛਾ।
ਪਰ ਉਹ ਕੀ ਆ, ਉਹ ਜਾ ਨਹੀਂ ਰਿਹਾ ਸੀਗਾ। ਸਾਨੂੰ ਐ ਸੀ ਵੀ ਜੇ ਇਹ ਨਹੀਂ ਜਾਊਗਾ ਵੀ ਸਾਨੂੰ ਤਾਂ ਉਰੇ ਕੁਝ ਮਿਲਣਾ ਨਹੀਂ। ਅਸੀਂ ਇਹਦੇ ਕਰਕੇ ਉਹਦਾ ਕਤਲ ਕਰਤਾ।
ਇਹ ਬਾਈ ਸੱਚ ਹੈ ਕਿ ਮਤਲਬ ਤੁਹਾਡਾ ਬ੍ਰਦਰ ਬਾਹਰ ਜਾਣ ਦਾ ਨਹੀਂ ਸ਼ੌਕੀਨ ਸੀਗਾ?
ਬਾਹਰ ਜਾਣ ਦੀ ਪਲੈਨਿੰਗ ਚੱਲ ਰਹੀ ਸੀਗੀ।
ਤੁਸੀਂ ਉਹ ਪਲੈਨਿੰਗ ਤੁਹਾਡੀ ਸੀ, ਉਹਦੇ ਵੱਲੋਂ ਨਹੀਂ ਸੀ?
ਹਾਂ, ਹਾਂਜੀ, ਹਾਂਜੀ।
ਜੀ।
ਅਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਇਹ ਘਰ ਸਾਂਭ ਲੈਣਗੇ। ਤੇ ਪਰ ਸਾਨੂੰ ਕੀ ਪਤਾ ਸੀ ਸਾਲੇ ਇੰਨਾ ਮਨ 'ਚ ਖੋਟ ਪਾਲੀ ਬੈਠੇ ਯਾਰ।
ਦੇਖੋ ਜੀ, ਇਹ ਬੰਦਿਆਂ ਦੇ ਦਿਮਾਗ 'ਚ ਸੀਗਾ ਵੀ ਪੈਸਾ, ਜ਼ਮੀਨ, ਸਾਰਾ ਕੁਝ ਜੋ ਵੀ ਪ੍ਰਾਪਰਟੀ, ਮਤਲਬ ਉਹ ਹੜੱਪਣਾ ਚਾਹੁੰਦੇ ਸੀਗੇ, ਪਰ ਜਿਹੜਾ ਇਹਨਾਂ ਦਾ ਸੁਪਨਾ ਸੀ ਉਹ ਸੁਪਨਾ ਪੂਰਾ ਨਹੀਂ ਹੋਇਆ। ਸੁਪਨਾ ਪੂਰਾ ਕਿਉਂ ਨਹੀਂ ਹੋਇਆ? ਕਿਉਂਕਿ ਇਹਨਾਂ ਦੀ ਇਹ ਸੀ ਵੀ ਅਸੀਂ ਮਾਰ ਕੇ, ਤੁਸੀਂ ਮਾਰ ਕੇ ਫਿਰ ਜਿਹੜਾ ਮਾਰ ਤਾਂ ਦਿੱਤਾ, ਤੇ ਤੁਸੀਂ ਕਿਵੇਂ ਉਹ ਚੀਜ਼ ਨੂੰ ਲੁਕਾਉਣਾ ਚਾਹੁੰਦੇ ਸੀ? ਕੀ ਕਹਿੰਦੇ ਵੀ ਇਹ ਕਿਵੇਂ ਮਰਿਆ, ਕਿਵੇਂ ਮਾਰਿਆ, ਵੀ ਹਨਾ ਵੀ ਉਹ ਚੀਜ਼ ਨੂੰ ਸ਼ੱਕ ਵੀ ਨਾ ਹੋਵੇ, ਉਹ ਚੀਜ਼ ਤੁਸੀਂ ਉਸ ਤਰੀਕੇ ਨਾਲ ਲੁਕੋਇਆ ਉਹਨੂੰ, ਮਤਲਬ ਵੀ ਕਿਸ ਤਰੀਕੇ ਨਾਲ ਮਾਰਿਆ ਵੀ ਜਿਹੜੀ ਚੀਜ਼ ਤੋਂ ਲੋਕਾਂ ਨੂੰ ਸ਼ੱਕ ਨਾ ਹੋਵੇ ਇਹਨਾਂ ਨੇ ਮਾਰਿਆ?
ਉਹਨੂੰ ਦੇਖੋ ਜੀ, ਅਸੀਂ ਨਾ ਉਹਨੂੰ ਕੁਛ ਇਹੋ ਜਿਹੀ ਚੀਜ਼ ਖਵਾਤੀ ਸੀ ਵੀ ਜਿਹੜਾ ਨਾ ਤਾਂ ਕੋਈ ਸ਼ੱਕ ਹੁੰਦਾ ਗਾ ਵੀ ਖਾਣ ਲੱਗੇ, ਕਿਉਂਕਿ ਉਹਨੂੰ ਸਾਡੇ ਤੇ ਇੰਨਾ ਵਿਸ਼ਵਾਸ ਸੀਗਾ ਵੀ ਉਹਨਾਂ ਨੂੰ ਐ ਹੁੰਦਾ ਨਾ ਵੀ ਜਦੋਂ ਕੋਈ ਵੀ ਕੁੜੀ ਕਿਸੇ ਮੁੰਡੇ ਨੂੰ ਕੋਈ ਚੀਜ਼ ਦਿੰਦੀ ਆ, ਉਹ ਹੱਸ ਕੇ ਖਾ ਲੈਣ, ਚਾਹੇ ਜ਼ਹਿਰ ਕਿਉਂ ਨਾ ਹੋਵੇ। ਇਹਨਾਂ ਰਾਹੀਂ ਅਸੀਂ ਉਹਨਾਂ ਨੂੰ ਕੁਛ ਨਾ ਕੁਛ ਇਹੋ ਜਿਹੀ ਚੀਜ਼ ਖਾਣੇ ਤੇ ਦਿੱਤੀ ਤੇ ਉਹਨਾਂ ਦੀ ਮੌਤ ਹੋ ਗਈ। ਉਹਦੇ ਬਾਅਦੋਂ ਅਸੀਂ ਉਹਨੂੰ ਆਹ ਜਿਹੜਾ ਪਿੱਛੇ ਕੋਠਾ ਗਾ, ਇੱਥੇ ਲੱਭਿਆ।
ਤੇ ਬਾਈ ਇਹ ਕੀ ਹੈਗਾ ਆਪਣਾ, ਪੋਸਟਮਾਰਟਮ ਦੇ ਵਿੱਚ ਕੀ ਆਇਆ? ਤੁਸੀਂ ਕਰਵਾਇਆ ਹੋਣਾ ਪੋਸਟਮਾਰਟਮ, ਉਹ ਕੁਝ ਖਾਧਾ ਆਇਆ ਹੈਗਾ?
ਜ਼ਹਿਰੀਲੀ ਚੀਜ਼ ਕੋਈ ਦਿੱਤੀ ਇਹਨਾਂ ਨੇ।
ਮਤਲਬ ਉਹਦੇ ਵਿੱਚ ਇਹ ਨਹੀਂ ਕਹਿ ਸਕਦੇ ਆਪਾਂ ਵੀ ਦਿੱਤੀ ਹੈ ਜਾਂ ਮਤਲਬ ਉਹਨੇ ਖਾਧੀ ਹੈ ਹਨਾ, ਕਿਉਂਕਿ ਉਹਦੇ ਵਿੱਚ ਇਹ ਹੋ ਗਿਆ ਵੀ ਇਹਨਾਂ ਦੇ ਸ਼ੱਕ ਦੀ ਸੂਈ ਨਹੀਂ ਗਈ। ਇਹ ਫੜੇ ਇੱਥੋਂ ਗਏ ਆ ਬਾਈ ਜੀ, ਜਿਵੇਂ ਕਹਿ ਰਹੇ ਆ ਵੀ ਤੁਹਾਨੂੰ ਇਹਨਾਂ ਤੇ ਬਾਈ ਜੀ ਸ਼ੱਕ ਸੀਗਾ ਹਨਾ?
ਘਰ ਛੱਡ ਕੇ ਚਲੇ ਗਏ ਨਾ, ਤਾਂ ਸ਼ੱਕ ਪਿਆ ਸਾਨੂੰ।
ਅੱਛਾ, ਇਹ ਘਰ ਛੱਡ ਕੇ?
ਹਾਂਜੀ।
ਠੀਕ ਹੈ, ਇਹ ਘਰ ਛੱਡ ਕੇ ਚਲੇ ਗਏ ਸੀ ਤਾਂ ਇਹਨਾਂ ਨੂੰ ਸ਼ੱਕ ਪੈ ਗਿਆ ਸੀਗਾ। ਬਾਈ, ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਤੇ ਹੁਣ ਤੁਸੀਂ ਦੱਸੋ ਬਾਈ ਵੀ ਤੁਸੀਂ ਗਲਤੀ ਮੰਨਦੇ ਹੋ?
ਹਾਂਜੀ, ਅਸੀਂ ਗਲਤੀ ਮੰਨਦੇ ਹਾਂ।
ਵੀਡੀਓ ਤੁਹਾਡੀ ਅਸੀਂ ਬਣਾ ਰਹੇ ਹਾਂ, ਠੀਕ ਹੈ, ਵੀਡੀਓ
ਬਾਈ ਜੀ, ਵੀਡੀਓ ਬੇਸ਼ੱਕ ਬਣਾ ਲਓ, ਪਰ ਵੀਡੀਓ ਪਾ ਜਾਣਾ, ਕਿਉਂਕਿ ਅਸੀਂ ਵੀ, ਸਾਡੇ ਬੱਚੇ ਉਧਰ ਰਹਿੰਦੇ ਨੇਗੇ ਆਪਣੇ ਬਿਹਾਰ 'ਚ, ਉਹ ਕੀ ਸੋਚਣਗੇ ਵੀ ਸਾਡੇ ਮਾਤਾ ਪਿਤਾ ਇਦਾਂ ਦਾ ਕੰਮ ਕਰ ਰਹੇ ਨੇ ਪੰਜਾਬ ਵਿੱਚ।
ਨਹੀਂ, ਫਿਰ ਬੱਚਿਆਂ ਨੂੰ ਕਿਉਂ ਨਹੀਂ ਲੈ ਕੇ ਆਏ ਤੁਸੀਂ ਇੱਧਰ?
ਕਿਉਂਕਿ ਉਹਨਾਂ ਦੀ ਸਟੱਡੀ ਉਧਰ ਹੀ ਚੱਲ ਰਹੀ ਹੈ, उधर भी हमारा परिवार रहता है।
ਅੱਛਾ।
ਤੁਹਾਡੀ ਵੀਡੀਓ ਵੀ ਪਾਵਾਂਗੇ, ਤੁਹਾਨੂੰ ਸਜ਼ਾ ਵੀ ਦਵਾਵਾਂਗੇ।
ਹਾਂ।
ਬਾਈ ਹੁਣ ਤਾਂ ਮੈਂ ਸੱਚ ਦੱਸਤਾ, ਹੁਣ ਤਾਂ ਛੱਡ ਦੋ।
ਨਹੀਂ ਨਹੀਂ ਬਾਈ, ਕੋਈ ਸੱਚ ਵਾਲੀ ਗੱਲ ਨਹੀਂ। ਸੋ ਬਾਈ, ਜਿਹੜੇ ਪੰਜਾਬ ਦੇ ਹਾਲਾਤ ਹੈ ਬਹੁਤ ਮਾੜੇ ਹੋ ਚੁੱਕੇ ਆ ਜੀ, ਤੇ ਇਹੋ ਜਿਹੇ ਲੋਕਾਂ ਤੋਂ ਬਚਿਆ ਜਾਵੇ। ਤੇ ਹੁਣ ਇਹ ਦੱਸੋ ਵੀ ਤੁਹਾਡਾ ਅੱਗੇ ਦਾ ਪਲਾਨ ਹੋਰ ਕੀ ਸੀਗਾ? ਮਤਲਬ ਇਹ ਘਰ ਨੂੰ ਹੜੱਪ ਗਏ, ਜ਼ਮੀਨ ਜਾਇਦਾਦ, ਠੀਕ ਹੈ। ਇਹ ਵੀ ਸੁਣਨ ਦੇ ਵਿੱਚ ਆਇਆ ਵੀ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਸੀ, ਉਹ ਤੁਹਾਨੂੰ ਆਪਣੇ ਬੱਚਿਆਂ ਵਾਂਗੂ ਸਮਝਦੇ ਸੀਗੇ।
ਹਾਂ ਜੀ, ਸਮਝਦੇ ਸੀ। ਉਹੀ ਗੱਲ ਆ, ਹੁਣ ਤੁਹਾਨੂੰ ਪਲਾਨ ਮੈਂ ਪਹਿਲੇ ਹੀ ਦੱਸ ਹੀ ਦਿੱਤਾ।
ਨਹੀਂ, ਫਿਰ ਤੂੰ ਤਾਂ ਹਰਾਮ ਨਿਕਲ, ਹਰਾਮ ਖਾਣ ਵਾਲਾ ਨਿਕਲਿਆ ਨਾ, ਵੀ ਆਪਾਂ ਕਹਿੰਦੇ ਵੀ ਹਰਾਮ ਹਰਾਮ ਜ਼ਿਆਦਾ ਵੀ, ਜਿਹਨੂੰ ਕਹਿ ਸਕਦੇ ਆ ਵੀ ਨੂਨ ਖਾ ਕੇ ਹਰਾਮ ਕਰਨ ਵਾਲਾ। ਤੂੰ ਤਾਂ ਫਿਰ ਉਹ ਚੀਜ਼ ਨਿਕਲੀ ਬਣੀ ਨਾ ਤੇਰੇ 'ਚ ਤਾਂ ਤੈਨੂੰ ਅਸੀਂ ਇਹ ਕਹਿ ਸਕਦੇ ਵੀ ਨਮਕ ਹਰਾਮ।
ਇਹ ਚ ਨਮਕ ਹਰਾਮ ਤਾਂ ਦੇਖੋ ਕਿਹੜੀ ਗੱਲ ਹੈਗੀ। ਹੁਣ ਜੇ ਆਪਾਂ ਅੱਜ ਦਾ ਟਾਈਮ ਜੇ ਪੰਜਾਬੀਆਂ ਦੀ ਗੱਲ ਸੋਚੀਏ, ਭਾਈ ਭਾਈ ਦਾ ਵੈਰੀ ਹੋ ਰਿਹਾ ਹੈਗਾ।
ਨਹੀਂ, ਤੈਨੂੰ ਹੁਣ ਇਸ ਗੱਲ ਦਾ ਅਹਿਸਾਸ ਹੋ ਰਿਹਾ ਵੀ ਤੂੰ ਗਲਤੀ ਕੀਤੀ ਹੈ ਕਿ ਨਹੀਂ, ਲੱਗ ਰਿਹਾ ਤੈਨੂੰ?
ਐਂ ਤਾਂ ਅਹਿਸਾਸ ਹੋ ਰਿਹਾ ਵੀ ਹਾਂ, ਗਲਤੀ ਕੀਤੀ ਅਸੀਂ।
ਤੁਹਾਨੂੰ ਲੱਗ ਰਿਹਾ ਵੀ ਤੁਹਾਨੂੰ ਸਜ਼ਾ ਮਿਲੂਗੀ?
ਕਿਉਂਕਿ ਜਦੋਂ ਅਸੀਂ ਫੜੇ ਗਏ ਤਾਂ ਅਹਿਸਾਸ ਹੋਇਆ, ਨਹੀਂ ਤਾਂ ਜੇ ਅਸੀਂ ਐਸ਼ ਕਰਦੇ ਫਿਰ ਤਾਂ ਕਾਹਦਾ ਅਹਿਸਾਸ ਹੋਣਾ ਸੀ।
ਨਹੀਂ, ਹੁਣ ਤੁਹਾਨੂੰ ਇਸ ਗੱਲ ਦਾ ਕਿੰਨਾ ਕੁ ਦੁੱਖ ਹੈ ਵੀ ਅਸੀਂ ਯਾਰ ਫੜੇ ਗਏ ਆ, ਸਾਡੀ ਚੋਰੀ ਸਾਹਮਣੇ ਆ ਗਈ? ਕਹਿੰਦੇ ਆ ਵੀ ਯਾਰੀ ਤੇ ਚੋਰੀ ਬਾਹਲਾ ਚਿਰ ਨਹੀਂ ਲੁਕੀ ਰਹਿੰਦੀ, ਬੰਦੇ ਫੜੇ ਜਾਂਦੇ ਆ। ਹੁਣ ਤੈਨੂੰ ਇਸ ਗੱਲ ਦਾ ਦੁੱਖ ਕਿੰਨਾ ਕੁ ਦੁੱਖ ਹੈ ਵੀ ਹਾਂ ਯਾਰ ਵੀ ਬਹੁਤ?
ਸਾਨੂੰ ਬਹੁਤ ਜ਼ਿਆਦਾ ਦੁੱਖ ਹੋ ਰਿਹਾ।
ਤੇ ਤੁਹਾਨੂੰ?
ਹਾਂਜੀ, ਬਹੁਤ ਜ਼ਿਆਦਾ ਦੁੱਖ ਹੋ ਰਿਹਾ।
ਹੈ, ਉੱਚੀ ਬੋਲੋ ਥੋੜਾ ਜਿਹਾ।
ਬਹੁਤ ਜ਼ਿਆਦਾ ਦੁੱਖ ਹੈ।
ਦੇਖੋ ਜੀ, ਹੁਣ ਆਵਾਜ਼ ਨਹੀਂ ਨਿਕਲਦੀ ਇਹਦੀ, ਕਿਉਂਕਿ ਆਵਾਜ਼ ਤਾਂ ਨਹੀਂ ਨਿਕਲਦੀ, ਜਿਹੜੀ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਹੈ ਉਹ ਹੁਣ ਸਾਰੇ ਸਾਹਮਣੇ ਅਸੀਂ ਲੈ ਕੇ ਆਉਣੀ ਹੈ। ਦੱਸ ਤੁਸੀਂ ਬਾਈ ਕੀ ਕਹਿਣਾ ਚਾਹੁੰਦੇ ਹੋ? ਕੈਮਰੇ ਮੂਹਰੇ ਅਸੀਂ ਜਿਹੜੀ ਇਹ ਵੀਡੀਓ ਵਾਇਰਲ ਕਰੀਏ, ਕਿਉਂਕਿ ਇਹ ਕਹਿੰਦਾ ਅਸੀਂ ਮੰਨੇ ਆ, ਇਹ ਮੰਨੇ ਨਹੀਂ, ਮਨਾਏ ਗਏ ਆ।
ਮਨਾਏ ਆ।
ਇਹ ਵੀਡੀਓ ਆਪਾਂ ਵਾਇਰਲ ਕਰੀਏ ਜਾਂ ਨਹੀਂ ਕਰਨੀ?
ਹਾਂ, ਕਰਾਂਗੇ ਜੀ, ਵੀਡੀਓ ਵਾਇਰਲ ਕਰਾਂਗੇ, ਪਹਿਲਾਂ ਸਜ਼ਾ ਦਵਾਉਂਗਾ ਇਹਨੂੰ।
ਹਾਂ, ਵੀਡੀਓ ਬਈ ਅਸੀਂ ਤਾਂ ਵਾਇਰਲ ਕਰਾਂਗੇ ਕਿ ਲੋਕਾਂ ਨੂੰ ਪਤਾ ਲੱਗ ਜੇ ਵੀ ਪੰਜਾਬੀਆਂ ਨੂੰ, ਜਿਹੜੇ ਪੰਜਾਬੀ ਇਹਨਾਂ ਤੇ ਯਕੀਨ ਕਰਦੇ ਆ, ਵਿਸ਼ਵਾਸ ਕਰਦੇ ਆ, ਕਿਉਂਕਿ ਇਹ ਲੋਕਾਂ ਨੇ ਇੰਨਾ ਕੁ ਗਿਰੇ ਹੋਏ ਆ, ਇਹਨਾਂ ਦੀ ਇਹੋ ਜਿਹੀ ਜ਼ਮੀਰ ਮਰੀ ਹੋਈ ਹੈ ਵੀ ਆਪਾਂ ਸੋਚ ਨਹੀਂ ਸਕਦੇ, ਠੀਕ ਹੈ।
ਯਕੀਨ ਕਰ ਲੈਂਦੇ ਆ।
ਸੋ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹੋ ਜਿਹੇ ਲੋਕਾਂ ਨੂੰ ਆਪਾਂ ਆਪਣੇ ਪਰਿਵਾਰ ਨੂੰ, ਆਪਾਂ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਭੈਣਾਂ ਭਰਾਵਾਂ ਨੂੰ ਬਚਾ ਸਕੀਏ ਤੇ ਇਹ ਮਤਲਬ ਇਹਨਾਂ ਨੂੰ ਆਪਾਂ ਪੰਜਾਬ ਦੇ ਵਿੱਚ ਆਉਣੋਂ ਰੋਕੀਏ। ਆਉਣ ਵਾਲੇ ਸਮੇਂ 'ਚ ਇਹਨਾਂ ਦੀਆਂ ਵੋਟਾਂ ਵੱਧ ਰਹੀਆਂ, ਪੰਜਾਬੀਆਂ ਨਾਲ ਇਹਨਾਂ ਦੀ ਗਿਣਤੀ ਵੱਧ ਰਹੀ ਹੈ। ਬਾਈ ਬੱਚੇ ਵੱਧ ਕਿਉਂ ਜੰਮ ਰਹੇ ਆਪਣੇ ਨਾਲੋਂ? ਆਪਣੇ ਤਾਂ ਪੰਜਾਬੀ ਬੱਚੇ ਜੰਮਣ ਦੇ ਲਾਇਕ ਹੀ ਹੈ ਨਹੀਂਗੇ, ਜੇ ਚਾਹੇ ਮੁੰਡੇ ਲਾ ਲਓ ਚਾਹੇ ਕੁੜੀਆਂ ਲਾ ਲਓ, ਠੀਕ ਹੈ। ਇਹ ਬੱਚੇ ਕਿਉਂ ਬਹੁਤ ਜ਼ਿਆਦਾ ਜੰਮ ਰਹੇ ਆ?
ਬਸ ਇਹਨਾਂ ਨੇ ਪੰਜਾਬ ਤੇ ਕਬਜ਼ਾ ਕਰਨਾ ਜੀ।
ਕਬਜ਼ੇ ਤਾਂ ਬਾਈ ਕਰੀ ਬੈਠੇ, ਅੱਧਾ ਦਾ ਕਬਜ਼ਾ ਹੋ ਗਿਆ।
ਕਰੀ ਬੈਠੇ, ਹਾਂਜੀ, ਕਿਉਂਕਿ ਆਪਾਂ ਕਿਤੇ ਬਾਹਰਲੀ ਸਟੇਟ 'ਚ ਜਾ ਕੇ ਆਪਾਂ ਕਿਤੇ ਵੀ ਕੋਈ ਜ਼ਮੀਨ ਨਹੀਂ ਲੈ ਸਕਦੇ, ਤੇ ਇਹ ਜੋ ਮਰਜ਼ੀ ਖਰੀਦ ਸਕਦੇ ਇੱਥੇ।
ਹੂੰ ਹੂੰ ਸੋ ਬਾਈ ਕਹਿ ਸਕਦੇ ਆ ਵੀ ਆਪਣੇ ਜਿਹੜੇ ਪੰਜਾਬੀ ਆ, ਕਈ ਤਾਂ ਨਸ਼ਿਆਂ ਨੇ ਮਾਰਤੇ, ਚਿੱਟੇ ਨੇ ਮਾਰਤੇ, ਤੇ ਕੁਛ ਕੁ ਜਿਹੜੇ ਪੰਜਾਬੀ ਆ ਉਹ ਬਾਹਰ ਨੂੰ ਜਾ ਰਹੇ ਆ, ਤੇ ਇਸੇ ਕਰਕੇ ਪੰਜਾਬ ਦਾ ਹਾਲਾਤ ਹੋ ਗਏ ਬਹੁਤ ਮਾੜੇ।
ਬਾਹਰ ਨੂੰ ਜਾ।
30 30 35 35 ਹਜ਼ਾਰ ਰੁਪਈਆ ਦੇ ਕੇ ਜਿਹੜੇ ਪੰਜਾਬੀ ਬਾਹਰ ਬੈਠੇ ਆ, Canada, America, England, Australia, New Zealand, ਉਹ ਇਹਨਾਂ ਨੂੰ ਕੋਠੀਆਂ ਸਾਂਭ ਰਹੇ ਆ ਤੇ ਇਕੱਲੀਆਂ ਕੋਠੀਆਂ ਸਾਂਭਣ ਦਾ, ਗੱਡੀ ਦੀ ਸੈਲਫ ਮਾਰਨ ਦਾ 25 25 30 ਹਜ਼ਾਰ ਰੁਪਈਆ ਲੈ ਰਹੇ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਚਲੋ ਮੈਂ ਲੈ ਕੇ ਜਾਂਦਾ ਉਹਨਾਂ ਨੂੰ, ਚਲੋ।
ਹਾਂ, ਲੈ ਜਾਓ, ਲੈ ਜਾਓ ਬਾਈ, ਲੈ ਜਾਓ। ਸੋ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ, ਲੋਕਾਂ ਨੂੰ ਸਹੀ ਪਤਾ ਲੱਗ ਜੇ ਤੇ ਆਪਾਂ ਪੰਜਾਬ ਦੇ ਵਿੱਚ ਇਹਨਾਂ ਤੇ ਬਾਈਕਾਟ ਕਰਨਾ ਬੁਰੀ ਤਰ੍ਹਾਂ, ਚੰਗੀ ਤਰ੍ਹਾਂ, ਮਤਲਬ ਇਹ ਆ ਨਾ ਸਕਣ। ਸੋ ਸਾਡੀ ਵੀਡੀਓ ਸੀਗੀ ਇੱਕ ਲੋਕਾਂ ਨੂੰ ਸੁਨੇਹਾ ਦੇਣ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।